ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਇੱਕ ਸੌ ਚੌਂਤੀ, ਆਓ ਸੁਣਦੇ ਹਾਂ। ਪਿਆਰੀ ਸੰਗਤ ਜੀ, ਅੱਜ ਅਸੀਂ ਜਪਜੀ ਸਾਹਿਬ ਦੀ ਤੇਈਵੀਂ ਪੌੜੀ ਦੇ ਅਰਥ ਵਿਸਥਾਰ ਨਾਲ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ। ਸਾਲਾਹੀ ਸਾਲਾਹੇ ਏਤੀ ਸੁਰਤ ਨ ਪਾਈਆ, ਨਦੀਆਂ ਅਤੈ ਵਾਹ ਪਵੈ ਸਮੁੰਦ ਨ ਜਾਣੀਐ। ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ, ਕੀੜੀ ਤੁਲ ਨ ਹੋਵਨੀ ਜੇ ਤਿਸ ਮਨੋ ਨ ਵਿਸਰੈ। ਅਰਥਾਤ ਸਾਲਾਹੀ ਸਾਲਾਹੇ ਏਤੀ ਸੁਰਤ ਨ ਪਾਈਆ, ਨਦੀਆਂ ਅਤੈ ਵਾਹ ਪਵੈ ਸਮੁੰਦ ਨ ਜਾਣੀਐ। ਸਾਲਾਹੀ ਦਾ ਅਰਥ ਹੈ ਸਲਾਹਣਯੋਗ। ਸੰਸਾਰ ਵਿੱਚ ਸਭ ਤੋਂ ਵੱਧ ਸਲਾਹਣਯੋਗ ਅਕਾਲ ਪੁਰਖ ਹੀ ਹੈ। ਇਤਨਾ ਮਹਾਨ ਹੈ ਕਿ ਉਸਨੇ ਸ੍ਰਿਸ਼ਟੀ ਦੀ ਰਚਨਾ ਕਰਨ ਤੋਂ ਪਹਿਲਾਂ ਆਪਣੇ ਆਪ ਨੂੰ ਸੁੱਤੇ ਸਿੱਧ ਪ੍ਰਗਟ ਕੀਤਾ ਤੇ ਫਿਰ ਆਪਣਾ ਨਾਮ ਵੀ ਦੱਸ ਦਿੱਤਾ, ਸੱਚ। ਫਿਰ ਕੁਦਰਤ ਦੇ ਨਿਯਮ ਤਿਆਰ ਕਰਕੇ ਜਿਨ੍ਹਾਂ ਰਾਹੀਂ ਸ੍ਰਿਸ਼ਟੀ ਨੂੰ ਚਲਾਉਣ ਲੱਗਾ, ਸਭ ਜੀਵ ਜੰਤੂ ਪੈਦਾ ਕਰ ਦਿੱਤੇ ਤੇ ਮਨੁੱਖ ਨੂੰ ਸਿੱਕਦਾਰੀ ਭਾਵ ਸਰਦਾਰੀ ਸਾਰੀਆਂ ਜੂਨਾਂ ਦੀ ਦੇ ਦਿੱਤੀ, ਕਿਉਂਕਿ ਮਨੁੱਖ ਦੀ ਬਣਤਰ ਇਸ ਤਰ੍ਹਾਂ ਹੈ: ਤੁਰਦਾ ਹੈ, ਹੱਥਾਂ ਨਾਲ ਕੰਮ ਕਰ ਸਕਦਾ ਹੈ, ਮੂੰਹ ਨਾਲ ਭਾਸ਼ਾ ਬੋਲਦਾ ਹੈ ਤੇ ਇਸ ਦਾ ਦਿਮਾਗ ਸੋਚਣ ਲਈ ਅਸੀਮ ਸ਼ਕਤੀ ਰੱਖਦਾ ਹੈ, ਜਿਸ ਦੀ ਕੋਈ ਹੱਦ ਹੀ ਨਹੀਂ। ਇਤਨਾ ਸ਼ਕਤੀਸ਼ਾਲੀ ਦਿਮਾਗ ਕਿਸੇ ਹੋਰ ਜੀਵ ਦਾ ਹੈ ਹੀ ਨਹੀਂ। ਇਸ ਕਰਕੇ ਅੱਜ ਮਨੁੱਖ ਹੀ ਹੈ ਜੋ ਈਸ਼ਵਰ ਦੇ ਗੁਣਾਂ ਨੂੰ ਸਮਝ ਰਿਹਾ ਹੈ, ਅਪਣਾ ਵੀ ਰਿਹਾ ਹੈ। ਵਾਹਿਗੁਰੂ ਸਾਰੇ ਗੁਣਾਂ ਦਾ ਮਾਲਕ ਹੈ। ਸਭ ਤੋਂ ਵੱਡਾ ਗੁਣ ਉਸ ਦਾ ਸੱਚ ਹੈ, ਬਾਕੀ ਸਾਰੇ ਗੁਣ ਉਸ ਦੇ ਨਾਲ ਜੁੜੇ ਹੋਏ ਹਨ। ਸਾਰੀ ਸ੍ਰਿਸ਼ਟੀ ਦੇ ਵਿੱਚ ਈਸ਼ਵਰ ਨੇ ਆਪਣੇ ਆਪ ਨੂੰ ਸਥਾਪਿਤ ਕੀਤਾ ਹੋਇਆ ਹੈ, ਸਭ ਵਿੱਚ ਵਿਆਪਕ ਓਮਨੀਪ੍ਰੈਜ਼ੈਂਟ ਬਣਾਇਆ ਹੋਇਆ ਹੈ। ਆਪਣੀ ਸਾਰੀ ਸ੍ਰਿਸ਼ਟੀ ਦੀ ਰਿਆਇਆ ਤੇ ਨਜ਼ਰ ਰੱਖ ਰਿਹਾ ਹੈ ਤੇ ਉਸ ਦੇ ਸਾਰੇ ਕੀਤੇ ਕਰਮਾਂ ਨੂੰ ਦੇਖ ਰਿਹਾ ਹੈ ਤੇ ਲੇਖਾ ਜੋਖਾ ਵੀ ਉਸ ਦਾ ਕਰਦਾ ਹੈ।
ਉਸ ਦਾ ਸਾਰਾ ਨਿਜ਼ਾਮ, ਗਵਰਨੈਂਸ ਅਦਿੱਖ ਤੇ ਸੱਚ ਹੀ ਹੈ, ਜਿੱਥੇ ਕੋਈ ਬੇਇਨਸਾਫੀ ਨਹੀਂ, ਕਿਉਂਕਿ ਉਹ ਕਿਸੇ ਦਾ ਬੁਰਾ ਕਰਦਾ ਹੀ ਨਹੀਂ। ਅਸੀਂ ਉਸ ਦੀ ਔਲਾਦ ਹਾਂ, ਸਭ ਦਾ ਭਲਾ ਕਰਦਾ ਹੈ। ਸਾਡੇ ਮਨਾਂ ਅੰਦਰ ਇੰਟਿਊਸ਼ਨ ਭੇਜ ਕੇ ਸਾਨੂੰ ਉਪਦੇਸ਼ ਦਿੰਦਾ ਹੈ। ਐਸਾ ਮਹਾਨ ਈਸ਼ਵਰ ਜੋ ਪੂਰੀ ਉਪਮਾ ਦੇ ਯੋਗ ਹੈ, ਸਿਫਤ ਸਲਾਹ ਦੇ ਯੋਗ ਹੈ। ਅਸੀਂ ਮਨੁੱਖਾਂ ਨੇ ਇਸ ਗੱਲ ਨੂੰ ਸਮਝ ਲਿਆ ਹੈ, ਤਾਂ ਫਿਰ ਸਾਨੂੰ ਸਲਾਹੁਣਾ ਹੀ ਚਾਹੀਦਾ ਹੈ। ਕਿਉਂ ਸਲਾਹੁਣਾ ਚਾਹੀਦਾ ਹੈ? ਤਾਂ ਕਿ ਉਸਦੇ ਗੁਣ ਸਾਡੇ ਆਚਰਣ, ਮਨ ਵਿੱਚ ਪ੍ਰਗਟ ਹੋਣ। ਸਾਡਾ ਆਚਰਣ ਈਸ਼ਵਰ ਦੇ ਗੁਣਾਂ ਨਾਲ ਜੁੜ ਕੇ ਈਸ਼ਵਰ ਵਰਗਾ ਹੋ ਜਾਵੇ। ਹਰ ਸੁਆਸ ਵਿੱਚ ਈਸ਼ਵਰ ਦੀ ਉਸਤਤ ਹੋਣੀ ਚਾਹੀਦੀ ਹੈ, ਹਰ ਸੁਆਸ ਵਿੱਚ, ਤਾਂ ਹੀ ਮਨੁੱਖ ਸੁੱਖਾਂ ਨਾਲ, ਸ਼ਾਂਤੀ ਨਾਲ, ਖੁਸ਼ੀਆਂ ਨਾਲ ਜ਼ਿੰਦਗੀ ਬਿਤਾ ਸਕਦਾ ਹੈ, ਆਨੰਦ ਤਾ ਜ਼ਿੰਦਗੀ ਲੈ ਸਕਦਾ ਹੈ, ਜ਼ਿੰਦਗੀ ਨੂੰ ਭਰਪੂਰ ਗੁਣਾਂ ਨਾਲ ਜੀ ਸਕਦਾ ਹੈ। ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵਿਸਰੈ। ਗੁਰੂ ਜੀ ਕਹਿੰਦੇ ਹਨ, ਕੋਈ ਮਨੁੱਖ ਸਮੁੰਦਰਾਂ ਦਾ ਸ਼ਾਹ ਹੋਵੇ, ਭਾਵ ਸਮੁੰਦਰਾਂ ਦੇ ਵਪਾਰ ਰਾਹੀਂ ਕਮਾਇਆ ਹੋਇਆ ਪੈਸਾ, ਧਨ ਮਾਲ ਹੋਵੇ, ਵੱਡਾ ਸੇਠ ਹੋਵੇ, ਸਮੁੰਦਰੀ ਵਪਾਰ ਤੋਂ ਜਾਂ ਸਮੁੰਦਰ ਵਿੱਚੋਂ ਮੋਤੀ, ਕੀਮਤੀ ਪਦਾਰਥ ਕੱਢ-ਕੱਢ ਕੇ ਉਹਦੇ ਕੋਲ ਭੰਡਾਰ ਹੋਵੇ ਤੇ ਉਸ ਸ਼ਾਹ ਅਮੀਰ ਆਦਮੀ ਦੇ ਪੱਲੇ ਵਿੱਚ ਧਨ ਹੋਵੇ, ਮਾਲ ਹੀ ਮਾਲ ਹੋਵੇ, ਮਾਲਾ ਮਾਲ ਹੋ ਚੁੱਕਾ ਹੋਵੇ, ਪਰ ਉਸਦੇ ਮਨ ਵਿੱਚ ਪ੍ਰਭੂ ਪ੍ਰੇਮ ਹੋਵੇ, ਪ੍ਰਭੂ ਨਾਲ ਜੁੜਿਆ ਹੋਵੇ, ਹਰ ਵੇਲੇ ਈਸ਼ਵਰ ਨੂੰ ਚੇਤੇ ਰੱਖਦਾ ਹੋਵੇ, ਜ਼ਿੰਦਗੀ ਨੂੰ ਇਤਨਾ ਧਨ ਹੁੰਦੇ ਹੋਏ ਵੀ ਨਿਮਰਤਾ ਸਹਿਤ, ਇਮਾਨਦਾਰੀ ਨਾਲ, ਸੱਚੇ ਤਰੀਕਿਆਂ ਨਾਲ ਜੀ ਰਿਹਾ ਹੋਵੇ, ਤਾਂ ਉਸ ਨੂੰ ਆਪਣਾ ਧਨ ਕੀੜੀ ਦੇ ਤੁਲ ਵੀ ਨਹੀਂ ਜਾਪਦਾ। ਧਨ ਨੂੰ ਕੋਈ ਮਹਾਨਤਾ ਨਹੀਂ ਦਿੰਦਾ। ਜਿਹੜਾ ਮਨੁੱਖ ਪਰਮਾਤਮਾ ਨਾਲ ਤੇ ਉਸਦੇ ਸ਼ੁਕਰ ਵਿੱਚ ਹੁੰਦਾ ਹੈ, ਧੰਨਵਾਦੀ ਬਣਿਆ ਰਹਿੰਦਾ ਹੈ ਕਿ ਜੋ ਮੈਨੂੰ ਧਨ ਦੇ ਰਿਹਾ ਹੈ, ਮੈਂ ਤਾਂ ਉਸ ਦਾ ਦੁਨਿਆਵੀ ਤੌਰ ਤੇ ਕੇਅਰ ਟੇਕਰ ਹਾਂ, ਸੱਚੇ ਢੰਗ ਨਾਲ ਕਮਾਉਂਦਾ ਹਾਂ ਤੇ ਸੱਚੇ ਮਨ ਨਾਲ ਇਸ ਦਾ ਪ੍ਰਯੋਗ ਕਰਦਾ ਹਾਂ।
ਈਸ਼ਵਰ ਦੀ ਦਿੱਤੀ ਹੋਈ ਮਾਇਆ ਈਸ਼ਵਰ ਦੀ ਹੀ ਹੈ। ਪਾਠਕ ਜੀਓ, ਇਸ ਛੋਟੀ ਜਿਹੀ ਪੌੜੀ ਵਿੱਚ ਗੁਰੂ ਜੀ ਨੇ ਸਾਨੂੰ ਬਹੁਤ ਵੱਡਾ ਸੰਦੇਸ਼ ਦਿੱਤਾ ਹੈ ਕਿ ਜਿਹੜਾ ਮਨੁੱਖ ਸੱਚੀ ਕਮਾਈ ਕਰਦਾ ਹੈ, ਈਸ਼ਵਰ ਨੂੰ ਯਾਦ ਰੱਖਦਾ ਹੈ, ਈਸ਼ਵਰ ਦੇ ਗੁਣਾਂ ਵਾਲਾ ਉਸ ਦਾ ਆਚਰਣ ਹੁੰਦਾ ਹੈ, ਈਸ਼ਵਰ ਦੀ ਯਾਦ ਉਸ ਦੇ ਮਨ ਵਿੱਚ ਹਰ ਵੇਲੇ ਬਣੀ ਰਹਿੰਦੀ ਹੈ। ਅਜਿਹੇ ਮਹਾਨ ਧਨਵਾਨ ਮਨੁੱਖ ਨੂੰ ਆਪਣਾ ਧਨ ਕੁਝ ਵੀ ਨਹੀਂ ਲੱਗਦਾ। ਈਸ਼ਵਰ ਦੀ ਯਾਦ ਦੇ ਸਾਹਮਣੇ, ਈਸ਼ਵਰ ਦੇ ਸਦਗੁਣਾਂ ਸਾਹਮਣੇ ਤੇ ਈਸ਼ਵਰ ਦੀ ਮਹਾਨਤਾ ਦੇ ਸਾਹਮਣੇ ਉਹ ਆਪਣੇ ਧਨ ਨੂੰ ਕੁਝ ਵੀ ਨਹੀਂ ਸਮਝਦਾ। ਅਜਿਹਾ ਮਨੁੱਖ ਧਨ ਨੂੰ ਹੱਥਾਂ ਦੀ ਮੈਲ ਹੀ ਕਹਿੰਦਾ ਹੈ। ਪਾਤਸ਼ਾਹ ਨੇ ਸਾਨੂੰ ਬੜਾ ਵੱਡਾ ਫੰਡਾ ਦਿੱਤਾ ਹੋਇਆ ਹੈ ਸੁਚੱਜਾ ਤੇ ਪ੍ਰਭਾਵਸ਼ਾਲੀ ਜੀਵਨ ਜਿਉਣ ਦਾ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜੇ ਅਸੀਂ ਇਸ ਫੰਡੇ ਉੱਤੇ ਪੂਰੀ ਤਰ੍ਹਾਂ ਅਮਲ ਕਰਦੇ ਹਾਂ ਤਾਂ ਸਾਡੇ ਕੋਲ ਭਾਵੇਂ ਕਿਤਨਾ ਹੀ ਧਨ ਆਵੇ, ਸਾਡੇ ਕੋਲ ਹੰਕਾਰ ਨਹੀਂ ਆਵੇਗਾ। ਅਸੀਂ ਜ਼ਿੰਦਗੀ ਸੁਖੀ ਤੇ ਖੁਸ਼ੀਆਂ ਭਰਪੂਰ ਜੀਵਾਂਗੇ। ਸਾਡਾ ਪਰਿਵਾਰ ਵੀ ਇਸੇ ਤਰ੍ਹਾਂ ਦਾ ਹੀ ਬਣ ਜਾਵੇਗਾ। ਸਾਡੇ ਆਚਰਣ ਦੀਆਂ ਖੁਸ਼ਬੂਆਂ ਆਲੇ ਦੁਆਲੇ ਵੀ ਫੈਲ ਜਾਣਗੀਆਂ। ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।